ਪਾਤੜਾਂ ਇਲਾਕੇ ਅੰਦਰ ਜੰਗੀ ਘੁਲਾਟੀਆਂ ਫਰੀਡਮ ਫਾਈਟਰ ਨੇ ਐਸਡੀਐਮ ਦਫ਼ਤਰ ਅਤੇ ਹੋਰ ਕਈ ਦਫ਼ਤਰਾਂ ਦੇ ਵਿੱਚ ਜਿਹੜੀਆਂ ਕਿ ਆਜ਼ਾਦੀ ਘੁਲਾਟੀਆਂ ਦੀਆਂ ਤਸਵੀਰਾਂ ਲਾਉਣ ਵਾਸਤੇ ਇੱਕ ਮੰਗ ਰੱਖੀ ਸੀ ਐਸਡੀਐਮ ਕੋਲ। ਇਸ ਵਕਤ ਐਸਡੀਐਮ ਦਫ਼ਤਰ ਦੇ ਵਿੱਚ ਮੀਟਿੰਗ ਦੇ ਵਿੱਚ ਦੇਖਦੇ ਕਿ ਇਹਨਾਂ ਦਾ। ਅਸੀਂ ਅੱਜ ਪਾਤੜਾਂ ਐਸਡੀਐਮ ਦਫ਼ਤਰ ਵਿਖੇ ਪਹੁੰਚੇ ਹਾਂ, ਜਿੱਥੇ ਕਿ ਜੰਗੀ ਘੁਲਾਟੀਏ ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ ਸੀ ਐਸਡੀਐਮ ਸਾਹਿਬ ਕੋਲ। ਪੁੱਛਦੇ ਇਹਨੂੰ ਕਿਸ ਤਰ੍ਹਾਂ ਦੀਆਂ ਮੰਗਾਂ ਸੀਗੀਆਂ ਜਿਹੜੀਆਂ ਇਹਨਾਂ ਦੀਆਂ ਅੱਜ ਮੰਗਾਂ ਕਹਿੰਦੇ ਵੀ ਕੁਝ ਮਨਜ਼ੂਰ ਕਰ ਲਈਆਂ ਹੈ, ਜਿਹੜੇ ਇਹਨਾਂ ਦੇ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਜਿਹੜੀਆਂ ਮੰਗਾਂ ਰੱਖੀਆਂ ਹੋਈਆਂ ਸੀਗੀਆਂ ਉਹ ਪੂਰੀਆਂ ਕੀਤੀਆਂ। ਕਿਸ ਤਰ੍ਹਾਂ ਦੀਆਂ ਮੰਗਾਂ ਸੀਗੀਆਂ ਇਹਨਾਂ ਦੀਆਂ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਥੇਬੰਦੀ ਹੈ?
ਹਾਂਜੀ, ਅਸੀਂ ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਰਜਿਸਟਰ 196 ਪਾਤੜਾਂ ਵੱਲੋਂ ਤੇ ਸਾਡੀਆਂ ਮੰਗਾਂ ਸੀ ਦੋ ਐਸਡੀਐਮ ਸਾਹਿਬ ਵੱਲ ਪੂਰੀਆਂ ਕੀਤੀਆਂ ਗਈਆਂ। ਅੱਜ ਅਸੀਂ ਐਸਡੀਐਮ ਸਾਹਿਬ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸ੍ਰੀ ਅਸ਼ੋਕ ਕੁਮਾਰ ਜੀ ਦਾ। ਤੇ ਪਹਿਲੀ ਸਾਡੀ ਮੰਗ ਸੀ ਕਿ ਵੀ ਅਸੀਂ ਫੋਟੋਆਂ ਲਵਾਉਣੀਆਂ ਸੀ ਆਜ਼ਾਦੀ ਘੁਲਾਟੀਆਂ ਦੀਆਂ ਡੀਸੀ ਦਫ਼ਤਰ ਪਟਿਆਲਾ ਦੀ ਤਰਜ਼ ਦੇ ਆਧਾਰ ਦੇ ਉੱਤੇ ਐਸਡੀਐਮ ਦਫ਼ਤਰ ਪਾਤੜਾਂ ਵਿੱਚ ਵੀ, ਤੇ ਸਾਡੀ ਉਹ ਇਹਨਾਂ ਨੇ ਪਹਿਲੀ ਮੰਗ ਖਿੜੇ ਮੱਥੇ ਪ੍ਰਵਾਨ ਕੀਤੀ। ਦੂਸਰੀ ਮੰਗ ਸਾਡੀ ਇਹ ਸੀ ਕਿ ਵੀ ਜਿੱਦਾਂ ਸਮਾਣਾ ਤਹਿਸੀਲ ਦੇ ਵਿੱਚ ਯਾਦਗਾਰੀ ਸਮਾਰਕ ਬਣਾਇਆ ਗਿਆ ਸੀ ਆਜ਼ਾਦੀ ਘੁਲਾਟੀਆਂ ਦਾ ਨਾਮ ਦੇ ਉੱਤੇ, ਉਸੇ ਤਰ੍ਹਾਂ ਹੀ ਸਾਡਾ ਵੀ ਇੱਥੇ ਪਾਤੜਾਂ ਇਲਾਕੇ ਦੇ ਆਜ਼ਾਦੀ ਘੁਲਾਟੀਆਂ ਦਾ ਨਾਮ ਦੇ ਯਾਦਗਾਰੀ ਪੱਥਰ ਬਣਾਇਆ ਜਾਵੇ। ਤੇ ਉਹਨਾਂ ਨੇ ਵੀ ਸਾਨੂੰ ਦੂਜੀ ਮੰਗ ਦਾ ਭਰੋਸਾ ਦਿੱਤਾ ਤੇ ਸ੍ਰੀ ਅਸ਼ੋਕ ਕੁਮਾਰ ਜੀ ਐਸਡੀਐਮ ਸਾਹਿਬ ਵੱਲੋਂ ਬਹੁਤ ਹੀ ਸਾਡੇ ਨਾਲ ਸਹਿਯੋਗ ਦਿੱਤਾ ਗਿਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੇ ਸਾਡੀਆਂ ਇਹ ਮੰਗਾਂ ਖਿੜੇ ਮੱਥੇ ਪ੍ਰਵਾਨ ਕੀਤੀਆਂ।
ਅੱਜ ਜਿਹੜੀ ਤੁਹਾਡੀ ਮੀਟਿੰਗ ਸੀਗੀ ਐਸਡੀਐਮ ਦਫ਼ਤਰ ਦੇ ਵਿੱਚ, ਜਿਹੜੀ ਪ੍ਰੈਸ ਕਾਨਫਰੰਸ ਜਿਹੜੀ ਤੁਹਾਡੀ ਮੀਟਿੰਗ ਸੀ ਉੱਥੇ ਆਈ ਅੱਜ ਮੀਟਿੰਗ ਰੂਮ ਦੇ ਵਿੱਚ, ਕਿੰਨੇ ਕੁ ਤੁਹਾਡੇ ਇੱਥੇ ਜਿਹੜੇ ਸਾਬਕਾ ਸੈਨਿਕ ਪਹੁੰਚੇ ਸੀ?
ਸਾਡੇ ਇੱਥੇ ਫਰੀਡਮ ਫਾਈਟਰਾਂ ਦੇ ਜਿਹੜੇ ਵਾਰਿਸ ਆ ਜੀ, ਉਹ ਮਤਲਬ ਕਿ ਆਪਣੇ ਇੱਥੇ 30 ਦੇ ਕਰੀਬ ਸੰਖਿਆ ਸੀ ਉਹਨਾਂ ਦੀ, ਠੀਕ ਆ, ਜਿਹਦੇ ਵਿੱਚੋਂ ਕੁਛ ਰੁਝੇਵਿਆਂ ਕਰਕੇ ਨਹੀਂ ਪਹੁੰਚ ਸਕੇ, ਅਸੀਂ ਕੁਛ ਪਹੁੰਚੇ ਹੋਏ ਆ ਇੱਥੇ। ਤੇ ਉਹਦੇ ਵਿੱਚ ਸਾਡਾ ਯਾਨੀ ਕਿ ਜਿਹੜੇ ਪਾਤੜਾਂ ਤਹਿਸੀਲ ਦੇ ਪ੍ਰਸ਼ਾਸਨ ਵੱਲੋਂ ਬਹੁਤ ਹੀ ਤਹਿ ਦਿਲੋਂ ਧੰਨਵਾਦ ਕੀਤਾ ਗਿਆ ਉਹਨਾਂ ਦਾ। ਸਾਡਾ ਮਤਲਬ ਕਿ ਉਹਨਾਂ ਦੇ ਬਹੁਤ ਹੀ ਅਸੀਂ ਉਹਨਾਂ ਦੀ ਸੇਵਾ ਤੋਂ ਸੰਤੁਸ਼ਟ ਹਾਂ।
ਜਿਹੜੇ ਤੁਸੀਂ ਕਹਿੰਦੇ ਤੁਹਾਡੀਆਂ ਮੰਗਾਂ ਹੈ, ਕਿੱਥੇ ਕਿੱਥੇ ਲਾਣੇ ਤੁਸੀਂ ਜਿਹੜੇ ਕਿ ਉਹ?
ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਜੀ ਸਰਕਾਰੀ ਸਕੂਲਾਂ ਦਾ ਜਿੱਦਾਂ ਨਾਮ ਬਦਲ ਕੇ ਫਰੀਡਮ ਫਾਈਟਰ ਦੇ ਨਾਮ 'ਤੇ ਰੱਖਿਆ ਗਿਆ ਹੈ, ਕੁਛ ਸਰਕਾਰੀ ਹੋਸਪਿਟਲਾਂ ਦਾ, ਕੁਛ ਸਰਕਾਰੀ ਸੰਸਥਾਵਾਂ ਦਾ। ਇਸੇ ਪੰਜਾਬ ਸਰਕਾਰ ਦੀ ਪਹਿਲ ਦੇ ਆਧਾਰ 'ਤੇ ਅਸੀਂ ਚਾਹੁੰਦੇ ਹਾਂ ਕਿ ਪਾਤੜਾਂ ਇਲਾਕੇ ਦੇ ਜਿਹੜੇ ਜਿੰਨੇ ਪਿੰਡਾਂ ਦੇ ਆ ਫਰੀਡਮ ਫਾਈਟਰ ਹੋਏ, ਉਹ ਪਿੰਡਾਂ ਦੇ ਸਰਕਾਰੀ ਸਕੂਲਾਂ ਦਾ ਨਾਮ ਬਦਲ ਕੇ ਫਰੀਡਮ ਫਾਈਟਰ ਦੇ ਨਾਮ 'ਤੇ ਰੱਖਿਆ ਜਾਵੇ ਤੇ ਜਿਹੜੇ ਪਾਤੜਾਂ ਦੇ ਸ਼ਹਿਰ ਦੇ ਫਰੀਡਮ ਫਾਈਟਰ ਆ, ਉਹਨਾਂ ਦੇ ਨਾਮ ਦੇ ਉੱਤੇ ਪਾਤੜਾਂ ਸ਼ਹਿਰ ਦੇ ਸਰਕਾਰੀ ਸਕੂਲ, ਜਿੱਦਾਂ ਸੀਨੀਅਰ ਸੈਕੰਡਰੀ ਸਕੂਲ ਹੋ ਗਿਆ, ਪ੍ਰਾਇਮਰੀ ਸਕੂਲ ਹੋ ਗਿਆ, ਮਿਡਲ ਸਕੂਲ ਹੋ ਗਿਆ, ਉਹਨਾਂ ਦਾ ਨਾਮ ਵੀ ਬਦਲ ਕੇ ਪਾਤੜਾਂ ਇਲਾਕੇ ਦੇ ਜਿਹੜੇ ਫਰੀਡਮ ਫਾਈਟਰ ਹੋਏ ਆ ਉਹਨਾਂ ਦੇ ਨਾਮ 'ਤੇ ਪਹਿਲ ਦੇ ਆਧਾਰ 'ਤੇ ਰੱਖਿਆ ਜਾਵੇ, ਤਾਂ ਜੋ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਨੂੰ ਫਰੀਡਮ ਫਾਈਟਰਾਂ ਦੇ ਪਾਏ ਹੋਏ ਯੋਗਦਾਨ ਵੱਲੋਂ ਪਤਾ ਲੱਗ ਸਕੇ ਅਤੇ ਉਹ ਜਿਹੜੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਦਲਦਲ ਦੇ ਵਿੱਚ ਫਸੀ ਜਾ ਰਹੀ ਆ, ਉਹ ਉਹਨਾਂ ਦੀ ਕੁਰਬਾਨੀ ਤੋਂ ਪ੍ਰੇਰਿਤ ਹੋ ਕੇ ਆਪਣੇ ਜੀਵਨ ਨੂੰ ਸੁਧਾਰ ਸਕਣ ਅਤੇ ਦੇਸ਼ ਪ੍ਰੇਮ ਪੈਦਾ ਕਰ ਸਕਣ ਉਹ।
ਇਹ ਸਨ ਜਿਹੜੇ ਕਿ ਆਜ਼ਾਦੀ ਘੁਲਾਟੀਆਂ ਦੇ ਵਾਰਸ, ਜਿਹੜੇ ਅੱਜ ਇੱਥੇ ਮੰਗ ਲੈ ਕੇ ਆਏ ਸੀ ਐਸਡੀਐਮ ਸਾਹਿਬ ਕੋਲ। ਐਸਡੀਐਮ ਸਾਹਿਬ ਨੇ ਕਹਿੰਦੇ ਵੀ ਸਾਡੀ ਮੰਗ ਪ੍ਰਵਾਨ ਕਰ ਲਈ ਆ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਕਿੰਨੇ ਸਮੇਂ ਦੇ ਵਿੱਚ ਇਹ ਪੂਰੀਆਂ ਕਰਦੇ ਆ।